ਤੁਹਾਡੇ ਉੱਤੇ ਵੀ ਮੰਜੀ ਸਾਹਿਬ ਦੀਵਾਨ ਹਾਲ ਤੋਂ ਇਲਜ਼ਾਮ ਲੱਗੇ ਸੀ ਤੇ ਬਹੁਤ ਘਟੀਆ ਇਲਜ਼ਾਮ ਲਾਏ ਗਏ ਸੀ। ਵਡਾਲਾ ਜੀ ਤੇ ਵੀ ਲੱਗਦੇ ਆ। ਇਹਨਾਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ ਕਿਸੇ ਚੀਜ਼ ਦੀ?
ਭਾਜੀ, ਤੁਸੀਂ ਬੜੀ ਪਿਆਰੀ ਗੱਲ ਕਹੀ ਹੈ। ਇਹਨੂੰ ਕਿਹਾ ਜਾਂਦਾ ਕਿਰਦਾਰ ਕੁਸ਼ੀ ਕਰਨੀ। ਜਦੋਂ ਮੈਂ ਤੁਹਾਡਾ ਮੁਕਾਬਲਾ ਨਹੀਂ ਕਰ ਸਕਾਂਗਾ ਨਾ ਕਿਸੇ ਵੀ ਤਰੀਕੇ, ਤੁਹਾਡੀਆਂ ਦਲੀਲਾਂ ਦੇ ਮੇਰੇ ਕੋਲ ਜਵਾਬ ਨਹੀਂ ਹੋਣਗੇ, ਹੈ ਨਾ?
ਬਸ, ਬਸ,
ਫਿਰ ਮੈਂ ਕਹਾਂਗਾ ਤੇ ਕਾਰਵਾਈਆਂ ਕਰਵਾਵਾਂ, ਪਰਸਨਲ ਹੋ ਜਾਵਾਂਗਾ, ਤੁਹਾਡੇ ਪਰਿਵਾਰਾਂ ਤੇ ਅਟੈਕ ਕਰਾਂਗਾ, ਫਿਰ ਮੈਂ ਇੰਨਾ ਕੁ ਕਮੀਨਾ ਤੇ ਨੀਵਾਂ ਹੋ ਜਾਵਾਂਗਾ, ਫਿਰ ਮੈਂ ਤੁਹਾਡੇ ਤੇ ਅਨੇਕ ਪ੍ਰਕਾਰ ਦੇ ਇਹੋ ਜਿਹੇ ਘਟੀਆ ਇਲਜ਼ਾਮ ਲਾਵਾਂਗਾ ਜਿਨ੍ਹਾਂ ਦੇ ਨਾਲ ਤੁਹਾਡਾ ਦੂਰ ਦਾ ਨਾਤਾ ਵੀ ਨਹੀਂ ਹੁੰਦਾ। ਅਸਲ ਦੇ ਵਿੱਚ ਨਾ ਹਾਰੇ ਹੋਏ ਖਿਡਾਰੀ ਦੀ ਪਛਾਣ ਹੁੰਦੀ ਹੈ। ਜਦੋਂ ਖਿਡਾਰੀ ਕਈ ਮੈਂ ਦੇਖਿਆ ਹਾਰ ਜਾਂਦਾ ਹੈ ਨਾ, ਉਹ ਫਿਰ ਹੋਰ ਨਹੀਂ ਹੁੰਦਾ, ਚੱਕ ਵੱਢਣ ਲੱਗ ਪੈਂਦਾ ਵੀ ਦੰਦ ਮਾਰਦੇ ਆ ਇਹਦੇ, ਹਨਾ, ਬਾਂਹ ਤੇ ਦੰਦ ਮਾਰਦੇ ਆ। ਇਹ ਹੁਣ ਦੰਦ ਮਾਰਦੇ ਪਏ ਨੇ ਤੇ ਇਸ ਚੀਜ਼ ਦੀ ਨਿਸ਼ਾਨੀ ਹੈ ਵੀ ਇਹ ਹਾਰੇ ਹੋਏ ਜੁਆਰੀਏ ਨੇ। ਤੇ ਹੁਣ ਮੈਂ ਜੁਆਰੀਏ ਸ਼ਬਦ ਤੋਂ ਵੀ ਇਹਨਾਂ ਨੇ ਕਹਿਣਾ ਵੀ ਪਹਿਲਾਂ ਸਾਨੂੰ ਮਹੰਤ ਕਹਿੰਦੇ ਸੀ, ਹੁਣ ਸਾਨੂੰ ਜੁਆਰੀਏ ਕਹਿੰਦੇ ਨੇ। ਇਹ ਹਾਰੇ ਹੋਏ ਜੁਆਰੀਏ ਦੇ ਲੱਛਣ ਹੁੰਦੇ ਆ।
ਤੇ ਜਿੱਦਾਂ ਸੁਖਬੀਰ ਬਾਦਲ ਨੇ ਜਾ ਕੇ ਘਰੇ ਸਰੋਪੇ ਦਿੱਤੇ ਆ ਮਾਤਾ ਨੂੰ।
ਯਾਰ ਉਹ ਨਾ ਇੱਕ ਮੈਂ ਤੁਹਾਡੀ ਗੱਲ ਇੱਥੇ ਰੋਕਦਾ, ਮੈਨੂੰ ਉਦੋਂ ਦੁੱਖ ਲੱਗਿਆ, ਪਤਾ ਨਹੀਂ ਕਿਉਂ। ਮੈਨੂੰ ਪਤਾ ਵੀ ਇਸ ਗੱਲ ਤੋਂ ਪਰਿਵਾਰ ਮੇਰੇ ਨਾਲ ਨਾਰਾਜ਼ ਹੋ ਸਕਦਾ ਹੈ, ਪਰ ਮੇਰੀਆਂ ਵੀ ਤਾਂ ਕੌਮੀ ਭਾਵਨਾਵਾਂ ਨੇ ਨਾ। ਜਿਹੜਾ ਸ਼ਹੀਦ ਹੁੰਦਾ ਭਾਈ ਸਾਹਿਬ, ਉਹ ਕਿਸੇ ਇੱਕ ਪਰਿਵਾਰ ਦਾ ਨਹੀਂ ਹੁੰਦਾ, ਉਹ ਹੁੰਦਾ ਕੌਮ ਦਾ। ਮੈਨੂੰ ਉਦੋਂ ਬਾਹਰ ਬੈਠੇ ਨੂੰ ਮੈਨੂੰ ਬੜੀ ਜਦੋਂ ਫੋਟੋ ਆਈ ਨਾ, ਸੱਚੀ ਮੁੱਚੀ ਮੈਨੂੰ ਦੁੱਖ ਹੋਇਆ ਵੀ ਇਹ ਸਰੋਪਾ ਦੇਖੋ ਪਰਿਵਾਰ ਕੋਲੋਂ ਭਾਵੇਂ ਤੇ ਪਵਾ ਦਿੱਤਾ ਗਿਆ, ਹਨਾ, ਭਾਵੇਂ ਪਰਿਵਾਰ ਨੇ ਪਾ ਦਿੱਤਾ, ਹਨਾ। ਯਾਰ ਤੁਸੀਂ ਜਿਹੜੇ ਬੰਦੇ ਨੇ 97 ਵਿੱਚ ਸਾਡੇ ਨਾਲ ਇਹ ਜ਼ਬਾਨ ਕੀਤੀ ਸੀ ਤੇ 97 ਤੋਂ ਲੈ ਕੇ 2024 ਚੜ੍ਹ ਗਿਆ, ਆਪਣੀ ਜ਼ਬਾਨ ਪੂਰੀ ਨਹੀਂ ਕੀਤੀ, ਉਹਨੂੰ ਲਾਹਨਤਾਂ ਪਾਉਣੀਆਂ ਸੀ, ਉਹਨੂੰ ਸਰੋਪਾ ਕਿਉਂ ਪੈ ਗਿਆ ਬਈ? ਇਹ ਮੇਰੇ ਅੰਦਰ ਇੱਕ ਸਵਾਲ ਹੈ, ਐਜ਼ ਅ ਸਿੱਖ ਮੇਰੇ ਅੰਦਰ ਦਾ ਸਵਾਲ ਹੈ। ਇਹ ਗੱਲ ਮੈਂ ਬਕਾਇਦਾ ਉੱਥੇ ਫਿਲੀਪੀਨ ਸਟੇਜ ਤੇ ਵੀ ਬੋਲੀ ਹੈ। ਮੈਂ ਕਿਹਾ ਅੱਜ ਪਤਾ ਨਹੀਂ ਮੈਨੂੰ ਤਕਲੀਫ ਕੋਈ ਹੈ, ਹੋ ਸਕਦਾ ਪਰਿਵਾਰ ਤੇ ਕਿਸੇ ਨੇ ਪ੍ਰੈਸ਼ਰ ਪਾ ਕੇ ਕਰਵਾਇਆ ਹੋਵੇ।
ਜਿਉਂਦੇ ਰਹੋ ਬੱਚਿਓ। ਇਹ ਕੱਲ੍ਹ ਆਨੰਦ ਕਾਰਜ ਕਰਕੇ ਗਏ ਨਾ ਬੱਚਿਆਂ ਦਾ।
ਅੱਛਾ ਜੀ।
ਹਾਂ, ਪਰਸੋਂ, ਪਰਸੋਂ ਨਾ। ਜਿਉਂਦੇ ਰਹੋ, ਜਿਉਂਦੇ ਰਹੋ। ਚੜ੍ਹਦੀ ਕਲਾ।
ਹੋ ਸਕਦਾ ਹੈ ਪਰਿਵਾਰ ਤੇ ਪ੍ਰੈਸ਼ਰ ਪਿਆ ਹੋਵੇ, ਕਿਉਂਕਿ ਇੱਥੇ ਨਾ ਗੁਰਚਰਨ ਗਰੇਵਾਲ ਹੈ, ਜਿਹੜਾ SGPC ਦਾ ਅੱਜ ਕੱਲ੍ਹ ਮੇਰੇ ਖਿਆਲ ਸਕੱਤਰ ਹੈ ਭਾਈ ਸਾਹਿਬ, ਕੀ ਹੈ?
ਹਾਂ, ਸਕੱਤਰ ਹੈ।
ਹਨਾ? ਹਾਂ, ਉਹ ਬੜਾ ਤੇਜ਼ ਬੰਦਾ ਹੈ। ਉਸ ਪਰਿਵਾਰ ਦੇ ਵਿੱਚ ਉਹਨੇ ਆ ਕੇ ਪਤਾ ਨਹੀਂ ਕੀ ਪਲਾਨ ਬਣਾਇਆ, ਕਿਸ ਤਰੀਕੇ ਨਾਲ ਸਰੋਪਾ ਪਵਾਤਾ। ਬਾਈ ਜੀ, ਸਰੋਪਾ ਪਾ ਕੇ ਫਿਰ ਸੱਚਾ ਹੋ ਜਾਂਦਾ ਆ। ਜੇ ਫਿਰ ਸਰੋਪੇ ਦੀ ਗੱਲ ਕਰੀਏ, ਹਨਾ, ਤੇ ਫਿਰ ਜਦੋਂ ਅਰੂੜ ਸਿੰਘ ਹੋਰਾਂ ਨੇ ਸਰੋਪੇ ਪਾਏ ਸੀ, ਅੱਜ ਤੱਕ ਉਹਨੂੰ ਕਿਵੇਂ ਆਪਾਂ ਗਲਤ ਗਿਣਦੇ ਪਏ ਹਾਂ?
ਬਿਲਕੁਲ।
ਜੇ ਸਰੋਪਾ ਗਲ ਦੇ ਵਿੱਚ ਪੈ ਗਿਆ ਤਾਂ ਸਰੋਪੇ ਪੈਣ ਦੇ ਨਾਲ ਸੁਖਬੀਰ ਕੋਲ ਬਹੁਤ ਬਚਾਅ ਨਹੀਂ ਹੋ ਸਕਦਾ, ਹੈਨਾ? ਉਸ ਚੀਜ਼ ਦਾ ਸਾਨੂੰ ਸਗੋਂ ਦੁੱਖ ਲੱਗਿਆ।